ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਖੜੇ ਹਾਂ ਜੀ ਤਹਿਸੀਲ ਰੋਡ ਜਗਰਾਉਂ ਦੇ ਬਿਲਕੁਲ ਗੁਰਦੁਆਰਾ ਸਾਡੇ ਸਾਹਮਣੇ ਦਿਖਦਾ, ਗੁਰਦੁਆਰਾ ਮਸਤਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ ਵਿਦਿਆਲਾ। ਸੋ ਇਸ ਜਿਹੜਾ ਗੁਰਦੁਆਰਾ ਵਾ, ਇਹ ਵਕਫ ਬੋਰਡ ਦੀ ਜ਼ਮੀਨ ਦੇ ਉੱਤੇ ਬਣਿਆ ਹੋਇਆ ਵਾ। ਬਹੁਤ ਚਿਰ ਪੁਰਾਣਾ ਕੇਸ ਇਸ ਗੁਰਦੁਆਰੇ ਦਾ ਚੱਲਦਾ ਸੀਗਾ। ਕੋਰਟ ਦੇ ਵਿੱਚ ਵੀ ਇਸ ਮਸਲੇ ਨੂੰ ਲੈ ਕੇ ਕਈ ਤਰੀਕਾਂ ਪੈ ਰਹੀਆਂ ਸੀਗੀਆਂ। ਸੋ ਅੱਜ ਵਕਫ ਬੋਰਡ ਦੇ ਅਧਿਕਾਰੀ ਤੇ ਜਗਰਾਉਂ ਪ੍ਰਸ਼ਾਸਕ ਦੇ ਸਾਰੇ ਅਧਿਕਾਰੀ ਅੱਜ ਇੱਥੇ ਗੁਰਦੁਆਰਾ ਸਾਹਿਬ ਆਏ ਹੋਏ ਆ। ਐਸਜੀਪੀਸੀ ਦੇ ਮੈਂਬਰ ਵੀ ਕੁਝ ਦਿਨ ਪਹਿਲਾਂ ਇੱਥੇ ਆ ਕੇ ਗਏ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦੇ ਸੰਬੰਧ ਵਿੱਚ ਵੀ ਜਿਹੜਾ ਪ੍ਰਕਾਸ਼ ਹੋ ਰਿਹਾ ਵਾ, ਉਹਦੀ ਸਾਂਭ ਸੰਭਾਲ ਸਹੀ ਹੋ ਰਹੀ ਆ, ਉਸ ਦੀਆਂ ਤਸਵੀਰਾਂ ਵੀ ਅਸੀਂ ਨਾਲ ਤੁਹਾਨੂੰ ਦਿਖਾ ਸਕਦੇ ਹਾਂ। ਇਸ ਤੋਂ ਬਾਅਦ ਚ ਹੁਣ ਪੁਲਿਸ ਵਿਭਾਗ ਇਸ ਤੇ ਨਾਲ ਵਕਫ ਬੋਰਡ ਦੇ ਅਧਿਕਾਰੀ ਇੱਥੇ ਜਗਰਾਉਂ ਆਏ ਹੋਏ ਆ। ਸੋ ਆਪਾਂ ਇਹਨਾਂ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਪੂਰਾ ਕੀ ਮਸਲਾ ਵਾ। ਸੋ ਸਿੰਘ ਜਥੇਬੰਦੀਆਂ ਦੇ ਆਗੂ ਨਾਲ ਪੁਲਿਸ ਪ੍ਰਸ਼ਾਸਨ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। ਨਿਹੰਗ ਸਿੰਘ ਜਥੇਬੰਦੀਆਂ ਦੇ ਤੇ ਗੁਰਦੁਆਰਾ ਸਾਹਿਬ ਦੇ ਸੰਚਾਲਕ ਵੀ ਇੱਥੇ ਪਹੁੰਚੇ ਹੋਏ ਆ। ਸੋ ਚੌਂਕੀ ਬੱਸ ਸਟੈਂਡ ਇੰਚਾਰਜ ਵੀ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਦੇਖਦੇ ਆ ਪੂਰਾ ਕੀ ਮਸਲਾ ਨਿਕਲਦਾ। ਸੋ ਤੁਸੀਂ ਸਾਹਮਣੇ ਦੇਖ ਸਕਦੇ ਹੋ, ਤਹਿਸੀਲ ਰੋਡ ਦੇ ਬਾਹਰ ਵੀ ਵਕਫ ਬੋਰਡ ਦੇ ਅਧਿਕਾਰੀ ਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਸੋ ਸਾਰਾ ਜਗਰਾਉਂ ਦਾ ਮੀਡੀਆ ਵੀ ਇੱਥੇ ਪਹੁੰਚਿਆ ਹੋਇਆ ਵਾ। ਸੋ ਅਧਿਕਾਰੀ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਗੇ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਆ। ਸੋ ਆਪਾਂ ਦੇਖਦੇ ਹਾਂ ਕੀ ਗੱਲਬਾਤ ਹੋ ਰਹੀ ਆ। ਬਹੁਤ ਚਿਰ ਦਾ ਪੁਰਾਣਾ ਲੜਕਦਾ ਇਹ ਮਸਲਾ ਸੀ ਗੁਰਦੁਆਰਾ ਸਾਹਿਬ ਦਾ। ਵਕਫ ਬੋਰਡ ਵਾਲੇ ਕਹਿੰਦੇ ਸੀ ਵੀ ਜ਼ਮੀਨ ਇਹ ਸਾਡੀ ਆ ਤੇ ਗੁਰਦੁਆਰਾ ਪ੍ਰਬੰਧਕ ਕਹਿੰਦਾ ਸੀ ਅਸੀਂ ਜ਼ਮੀਨ ਦੇ ਉੱਤੇ ਚਿਰਾਂ ਤੋਂ ਬੈਠੇ ਆ, ਸਾਡਾ ਇੱਥੇ ਹੱਕ ਆ। ਸੋ ਵਕਫ ਬੋਰਡ ਦੇ ਅਧਿਕਾਰੀ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਸਿੰਘ ਜਥੇਬੰਦੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। ਸੋ ਆਪਾਂ ਕਰਦੇ ਹਾਂ, ਦੇਖਦੇ ਹਾਂ, ਉਹ ਦਿਖਾਉਂਦੇ ਹਾਂ ਤੁਹਾਨੂੰ ਵੀ ਇਹ ਕੀ ਪੂਰੀ ਗੱਲਬਾਤ ਨਿਕਲ ਕੇ ਅੱਗੇ ਆ ਰਹੀ ਆ।
ਲਾਏ ਸੀਗੇ ਫਰੰਟ ਆਫ ਪੋਜੀਸ਼ਨ ਖਾਲੀ ਕਰਨ ਦਾ ਆਰਡਰ ਪਿਆ, ਠੀਕ ਹੈ ਜੀ। ਬਾਕੀ ਦੇਖੋ, ਜੇ ਕੋਈ ਤੁਹਾਡੇ ਕੋਲ ਸਟੇ ਆਰਡਰ ਹੈ, ਜੇ ਹੈਗਾ ਹੈ ਸਟੇ ਆਰਡਰ, ਕੋਈ ਕਾਗਜ਼ ਜੇ ਜ਼ਮੀਨ ਪਾਈ ਆ, ਉਹਦੇ ਕਾਗਜ਼ਾਤ ਹੈ ਤਾਂ ਉਹ ਹੈਗੇ ਆ ਕਾਗਜ਼ ਤੁਹਾਨੂੰ ਦੇ ਦਿਓ,
ਬੰਨੀ ਕਾਗਜ਼ ਲਿਆ ਪੁੱਤ, ਜਾ ਬੇਟੇ ਕਾਗਜ਼ ਲਿਆ। ਅੱਛਾ ਠੀਕ ਹੈ ਜੀ, ਬਿਲਕੁਲ ਜੀ।
ਠੀਕ ਹੈ ਨਾ ਜੀ। ਐਵੇਂ ਕਿ ਬਹੁਤੇ ਝਗੜੇ ਨਾਲ ਨਹੀਂ ਹੈਗਾ ਤਾਂ, ਕਿਉਂਕਿ ਕਬਜ਼ਾ ਤਾਂ ਜਿਵੇਂ ਵੀ ਹੈਗਾ ਠੀਕ ਆ, ਪਰ ਆਪਾਂ ਕਹਿੰਦੇ ਵੀ ਜਿਵੇਂ ਸ਼ਾਂਤੀਪੂਰਵਕ ਕੰਮ ਹੁੰਦਾ ਜਿਹੜਾ ਉਹ ਸਹੀ ਆ, ਠੀਕ ਹੈ ਨਾ ਜੀ। ਜੇ ਕੋਈ ਸਟੇ ਆਰਡਰ ਹੈਗਾ ਮੈਨੂੰ ਦੇ ਦਿਓ, ਨਹੀਂ ਤਾਂ ਫਿਰ ਖਾਲੀ ਕਰਨਾ ਪੈਣਾ ਇਹਦੇ। ਹੁਣ ਤੁਸੀਂ ਕਿੱਥੋਂ ਵੀ ਹੁਣ ਤੁਸੀਂ ਕੀ ਕਹੋਗੇ?
ਨਹੀਂ ਬਾਬਾ ਜੀ, ਉਹ ਤਾਂ ਚਲੋ ਠੀਕ ਹੈ, ਜਿਵੇਂ ਤੁਸੀਂ ਕਹੋਗੇ ਕੋਰਟ ਦੇ ਆਰਡਰ ਤੋਂ ਕੋਈ ਭੱਜਦਾ ਨਾ, ਅਸੀਂ ਭੱਜੀਏ ਤੇ ਨਾ ਸਾਡਾ ਕੋਈ ਸੇਵਾਦਾਰ ਭੱਜੇ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰ ਆਰਡਰ ਜਗ੍ਹਾ ਦੇ ਲਈ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੇ ਤੋਂ ਹਟਾਉਣ ਦੇ ਲਈ ਹੈ?
ਜਗ੍ਹਾ ਦੇ ਲੈ ਲਈ ਜਗ੍ਹਾ ਖਾਲੀ ਪ੍ਰੋਪਰਟੀ
ਜਗ੍ਹਾ ਦੇ ਲਈ ਹੈ ਨਾ। ਫਿਰ ਦੇਖੋ, ਇਹ ਅਸੀਂ ਬਚਪਨ ਇੱਥੇ ਹੰਢਾਇਆ, ਅਸੀਂ ਜੰਮੇ ਪਲੇ ਚਲੋ ਇਸ ਇਲਾਕੇ 'ਚ, ਅਸੀਂ ਬਚਪਨ ਤੋਂ ਇਸ ਗੁਰੂ ਘਰ ਦੇ ਦਰਸ਼ਨ ਕਰਦੇ ਆ ਰਹੇ ਹਾਂ।
ਮੇਰੇ ਕੋਲੇ ਸਰ ਆਹ ਦੇਖੋ ਨਕਸ਼ਾ ਲਿਖਿਆ ਹੈ, ਸਾਰਾ ਨਕਸ਼ਾ ਲਿਖਿਆ ਹੈ ਵਾ, ਨਕਸ਼ੇ ਦੇ ਹਿਸਾਬ ਨਾਲ ਸਾਰੇ ਖਾਲੀ ਰਹਿਣਾ।
ਹਾਂ ਚਲੋ ਜੋ ਵੀ ਹੈ, ਅਸੀਂ ਤਾਂ ਉਹ ਦੱਸ ਰਹੇ ਹਾਂ ਹਕੀਕਤ ਜੋ ਅਸੀਂ ਅ, ਅੱਖਾਂ ਨਾਲ ਦੇਖਿਆ ਬਚਪਨ ਤੋਂ।
ਹਾਂਜੀ, ਲਿਆਓ ਜੀ ਤੁਹਾਨੂੰ।
ਆ ਇਹਨਾਂ ਦਾ ਕੋਰਟ ਕੇਸ ਚੱਲਦਾ ਕੋਈ ਪ੍ਰਾਪਰਟੀ ਦਾ।
ਜੇ ਕੋਈ ਸਟੇ ਆਰਡਰ ਹੈਗਾ ਤਾਂ ਮੈਨੂੰ ਦੇ ਦਿਓ ਜੀ।
ਜੋ ਜੀ ਕੋਰਟ ਕੇਸ ਚੱਲਦਾ ਹੈ, ਮਸਲਾ ਉਹ ਮਸਲਾ ਆਪਾਂ ਉਹਨੂੰ ਜਿਹੜਾ ਨਾ ਬੈਠ ਕੇ ਨਜਿੱਠਿਆ ਜਾਵੇ, ਇਕੱਠ ਚ ਨਹੀਂ।
ਬਿਲਕੁਲ ਜੀ, ਬੈਠੋ ਬੈਠੋ, ਮੈਂ ਕਹਿੰਦਾ ਬੈਠੋ ਦਾ ਟਾਈਮ ਥੋੜਾ ਬੈਠ।
ਆਪਾਂ ਨਹੀਂ, ਮੈਂ ਤਾਂ ਕੱਲ ਦਾ ਵੀ ਸੁਨੇਹਾ ਲਾਇਆ, ਪਰਸੋਂ ਵੀ ਲਾਇਆ, ਪਹਿਲਾਂ ਵੀ ਲਾਇਆ, ਪਰ ਇਹ ਹੈ ਵੀ ਜਦੋਂ ਬੈਠ ਕੇ ਕੋਈ ਮਸਲਾ, ਇਹ ਖੜ ਕੇ ਮਸਲਾ ਹੱਲ ਨਹੀਂ ਹੋਣਾ ਤੁਹਾਡਾ, ਇਹ ਤਾਂ ਇੱਕ ਕੋਈ ਧਾਰਮਿਕ ਮੁੱਦਾ ਨਾ ਬਣੇ, ਜਿਹੜੀ ਚੀਜ਼ ਹੈ।
ਹਾਂਜੀ ਡਾਕਟਰ ਦੇਖੋ ਟਾਈਮ ਦਾ ਬੈਠੋ ਨਾ ਨਹੀਂ ਨਾ
ਕਿਉਂ ਪਾਰਸ ਜੀ?
ਹਾਂਜੀ ਹਾਂਜੀ।
ਹਾਂ,
ਕਿਉਂ? ਦੇਖੋ ਜੀ, ਕੋਰਟ ਨੇ ਤਾਂ ਮੰਨ ਲਓ ਤੁਹਾਡੀ ਅਸੀਂ ਮੰਨ ਲਈ ਕੋਰਟ ਨੇ ਕਰ ਲਈ।
ਮੈਂ ਮੰਨ ਅਸੀਂ ਕੋਰਟ ਨੂੰ ਅਸੀਂ ਕੋਰਟ ਤੋਂ ਉੱਪਰ ਨਹੀਂ ਹਾਂ।
ਕੋਰਟ ਨੇ ਗੁਰੂ ਗ੍ਰੰਥ ਸਾਹਿਬ ਚੁੱਕਣ ਦੀ ਤਾਂ ਨਹੀਂ ਕੀਤੀ, ਕੋਰਟ ਨੇ ਜਗ੍ਹਾ ਖਾਲੀ ਕਰਨ ਦੀ ਕੀਤੀ ਹੈ ਨਾ। ਜਿਹੜਾ ਗੁਰੂ ਗ੍ਰੰਥ ਜਿਹੜਾ
ਰੁਕ ਜਾਓ ਦੋ ਮਿੰਟ, ਗੱਲ ਚੱਲਦੀ ਆ, ਰੁਕ ਜਾਓ ਦੋ ਮਿੰਟ,
ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਨਾ ਮਰਿਆਦਾ ਹੈ।
ਰੁਕ ਜਾਓ।
ਤੁਸੀਂ ਨਾ ਜਿਹੜਾ ਅਹ, ਆਪਣਾ ਪ੍ਰੈਸ ਨੂੰ ਨਾ ਤੁਹਾਨੂੰ ਬਾਈਟ ਦੇ ਦੇਣਗੇ
ਤਾਂ ਤਾਂ ਹੀ ਬਹਿ ਜਾਈਏ।
ਬੁਲਾਇਆ ਤੁਸੀਂ ਬੁਲਾਇਆ
ਤੇ ਚੱਲ ਕੋਈ ਗੱਲ ਨਹੀਂ, ਉਹਨਾਂ ਨੇ ਸਾਰਾ
ਜੀ, ਬੁਲਾਇਆ ਤੁਸੀਂ ਇਹਨਾਂ ਨੂੰ?
ਕੀ ਆਪਣੇ ਸਾਰੇ ਭੈਣ ਭਰਾ ਨੇ, ਆਲੇ ਦੁਆਲੇ ਸਾਰੀ ਸੰਗਤ ਹੈ।
ਬੁਲਾਇਆ ਜਾਂ ਮੈਂ ਬੁਲਾਇਆ
ਤੇ ਮੈਂ ਤਾਂ ਹੀ ਆਪਾਂ ਸਰ ਬਹਿ ਜਾਈਏ ਨਾ, ਬੈਠ ਕੇ ਮਸਲਾ ਹੱਲ ਕਰ
ਮੈਂ ਉਹੀ ਕਹਿੰਦਾ ਉਹਨਾਂ ਨੇ ਕਰ ਲੈਣਾ
ਬਿੱਟੀ ਸਾਹਿਬ ਬੁਲਾ ਲਓ, ਦਫ਼ਤਰ ਬੁਲਾ ਲਓ, ਦਫ਼ਤਰ ਬੁਲਾ ਲਓ, ਜਿੱਥੇ ਬੁਲਾਉਣਾ ਬੁਲਾ ਲਓ, ਤੁਹਾਡੇ ਸਾਹਮਣੇ
ਮਿੱਟੀ ਨਾਲ ਜਦੋਂ ਖੜਾਂਗੇ ਜਿੱਦਾਂ ਵੀ ਆ
ਹਾਂਜੀ, ਬਹਿ ਕੇ ਗੱਲ
ਖੜਾ ਮੈਂ।
ਬਹਿ ਕੇ ਪਤਾ ਕੀ ਆਪਾਂ ਗੱਲ ਕਰਦੇ
ਠੀਕ ਹੈ ਨਾ ਜੀ?
ਹਾਂਜੀ,
ਇਹ ਇੱਥੇ ਬੈਠਣਾ, ਦਫ਼ਤਰ ਬੈਠਣਾ, ਦਫ਼ਤਰ ਬੈਠ ਕੇ ਗੱਲਬਾਤ ਕਰ ਵੀ ਮੈਂ ਹੁਣ ਹੈਗੀ ਆ।
ਰੋਡ ਤੇ ਨਾ ਫਿਰ ਜਿਵੇਂ ਜਿਵੇਂ ਖੜਾਂਗੇ ਸਾਰਿਆਂ ਨੇ ਨਾਲ ਨਾਲ ਦੇਖ ਕੇ ਇਕੱਠ ਖੜੇ ਹੀ ਜਾਣਾ।
ਕਿਉਂਕਿ ਮੈਂ ਇਸ ਦਾ ਐਸਾ ਸਟੇ ਦੀ ਐਪਲੀਕੇਸ਼ਨ ਲਾਈ ਹੈ, ਗੁਰੂ ਗ੍ਰੰਥ ਸਾਹਿਬ ਸਟੇ ਨਹੀਂ ਹੋਈ ਹੈਗੀ, ਮੈਂ ਪੜ੍ਹ ਚੁੱਕਿਆ। ਠੀਕ ਹੈ ਜੀ, ਜੇ ਸਟੇ ਹੋਈ ਹੁੰਦੀ ਆਪਾਂ ਛੱਡ ਦਿੰਦੇ, ਪਰ ਹੁਣ ਦੇਖੋ ਵੀ ਸਟੇ ਹੈ ਨਹੀਂ ਗਈ ਹੈ। ਇਹਦਾ ਤੁਹਾਨੂੰ ਪਤਾ ਹੀ ਹੈ ਨਾ ਜੀ, ਇਹਦਾ ਕੋਈ ਨਾ ਹੋਵੇ ਵੀ ਸਟੇ ਹੁੰਦੀ ਫਿਰ ਮੈਂ ਬੰਦ ਕਰਕੇ ਮੁੜ ਜਾਣਾ ਸੀ ਵਾਪਸ। ਜੇ ਉਹ ਸਟੇ ਹੋਈ ਨਹੀਂ ਹੈਗੀ ਤਾਂ ਫਿਰ
ਨਹੀਂ ਬਾਬੇ, ਚਲੋ ਜੀ ਏਦਾਂ ਗੱਲ ਉਲਝਾਉਣੀ ਆ, ਫਿਰ ਏਦਾਂ ਕਰ ਲਓ, ਸਾਨੂੰ ਗੁਰੂ ਗ੍ਰੰਥ ਸਾਹਿਬ ਚੱਕਣ ਦੇ ਆਰਡਰ ਦੇ ਦਿਓ।
ਬੈਠੋ ਜੀ ਫਿਰ।
ਗੁਰੂ ਗ੍ਰੰਥ ਸਾਹਿਬ ਚੱਕਣ ਦੇ, ਸੁਣੋ, ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰਡਰ ਦੇ ਦਿਓ ਜਾਂ ਕੋਰਟ ਜੱਜ ਤੋਂ ਹੀ ਕਹਿ ਦਿਓ, ਜੱਜ ਤੋਂ ਲਿਖਵਾ ਦਿਓ, ਇੱਥੋਂ ਹੀ ਲਿਖਵਾ ਦਿਓ ਜਾਂ ਕਿਸੇ ਵੀ ਗਜ਼ਟ ਆਫੀਸਰ ਆਫੀਸਰ ਤੋਂ ਲਿਖਵਾ ਦਿਓ।
ਅਕਾਲ ਤਖਤ ਸਾਹਿਬ ਦੇ ਕੋਈ ਐਸਜੀਪੀਸੀ ਦੇ ਵੀ ਗੁਰੂ ਗ੍ਰੰਥ ਸਾਹਿਬ ਇੱਥੋਂ ਲਿਜਾ ਸਕਦੇ ਆ। ਅਕਾਲ ਤਖਤ ਸਾਹਿਬ ਦੇ ਦੇ ਦਿਓ, ਐਸਜੀਪੀਸੀ ਦੇ।
ਅਸੀਂ ਕੱਲ ਨੂੰ ਜਵਾਬ ਦੇ ਤਾਂ ਪਈਏ।
ਪਤਾ ਕੀ ਆ ਹੁੰਦਾ, ਜਿੰਨੇ ਕਮਰੇ ਬਣੇ ਨੇ, ਜੋ ਜੋ ਬਣਿਆ, ਇਹਨਾਂ ਨੇ ਲਿਖਿਆ ਵੀ ਇੱਥੇ ਗੁਰਦੁਆਰੇ ਦਾ ਹਾਲ ਬਣਿਆ ਆ, ਇਹ ਨਿਸ਼ਾਨ ਸਾਹਿਬ ਲਿਖਿਆ।
ਹਾਂਜੀ। ਹਾਂ,
ਪ੍ਰਾਪਰਟੀ ਦਾ ਸਾਰੇ ਡਿਸਪਿਊਟ ਚੱਲਦਾ ਜੀ, ਸਾਰੇ ਡਿਸਪਿਊਟ ਇਹਨਾਂ ਦੇ ਹੱਕ 'ਚ ਕਰਤੀ ਹੋਈ ਹੈ।
ਉਹ ਤਾਂ ਮੰਨ ਲਿਆ ਜੀ, ਸੱਤ ਵਚਨ ਮੰਨ ਲਈ ਗੱਲ। ਅਸੀਂ ਫਿਰ ਤੋਂ ਬੇਨਤੀ ਕਰਦੇ ਹਾਂ, ਕੋਰਟ ਨੂੰ ਨਾ ਤੁਸੀਂ ਚੈਲੰਜ ਕਰ ਕਰ ਸਕਦੇ, ਨਾ ਅਸੀਂ ਕਰ ਸਕਦੇ।
ਮੰਨ ਅਸੀਂ ਨਾ ਅਸੀਂ ਕਰਦੇ, ਅਸੀਂ ਭੱਜਦੇ ਨਹੀਂ ਕੋਰਟ ਤੋਂ।
ਨਹੀਂ, ਤੁਸੀਂ ਤਾਂ ਕਰੋਗੇ, ਤੁਸੀਂ ਤਾਂ ਕਰੋਗੇ ਚੈਲੰਜ ਜਾ ਕੇ, ਤੁਹਾਡੇ ਕੋਲ ਟਾਈਮ ਹੈ, ਤੁਸੀਂ ਕਰ ਸਕਦੇ ਹੋ।
ਪਰ ਮੁੱਦਾ ਤਾਂ ਮੁੱਦਾ ਤਾਂ ਇਹ ਹੈ ਨਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਨੀ ਸੌ ਸੰਤਾਲੀ ਵੇਲੇ ਦੇ ਪ੍ਰਕਾਸ਼ ਆ, ਉਹਦਾ ਮਤਲਬ ਕਿ ਦੱਸੋ।
ਜੇ ਤੁਸੀਂ ਤਾਂ ਚੈਲੰਜ ਕਰ ਸਕਦੇ ਹੋ ਕੋਰਟ ਨੂੰ ਵੀ, ਹਾਂ ਵੀ ਤੁਸੀਂ ਦੱਸੋ ਵੀ ਯਾਰ ਸਾਰੀ ਪ੍ਰਾਪਰਟੀ ਖਾਲੀ ਕਰਨੀ ਹੈ, ਅਸੀਂ ਕੀ ਕਰਨਾ ਵਾ।
ਉਹ ਉਹ ਕੋਰਟ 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 ਪਾਇਆ ਹੋਇਆ ਕੇਸ,
ਉਹ ਫਿਰ ਲੱਗੂਗਾ।
ਅੱਜ ਤਾਰੀਖ ਹੈ ਜੀ, ਅੱਜ ਤਾਰੀਖ ਹੈਗਾ।
ਕੇਸ ਤਾਂ ਪਾਇਆ ਹੋਇਆ।
ਹੁਣ ਕੋਰਟ ਦਾ ਮੈਂ ਤਾਂ ਆਪਾਂ ਨੂੰ ਕਹਿੰਦਾ, ਤੁਸੀਂ ਤਾਂ ਆਪਾਂ ਕੋਰਟ ਨੂੰ ਕਹਿੰਦਾ ਵੀ ਉਹਨਾਂ ਨੂੰ ਕਬਜ਼ਾ ਦਿਓ ਆਪਣਾ, ਫੜ ਲਓ ਕੱਢ ਲਓ ਗਿਆ ਪੋਜੈਸ਼ਨ ਲੈਂਡ, ਸਾਰੀ ਪ੍ਰਾਪਰਟੀ ਦਾ ਕਬਜ਼ਾ ਜਿਹੜਾ ਉਹ ਡੀਐਚ ਨੂੰ ਦਿੱਤਾ ਜਾਵੇ। ਠੀਕ ਹੈ ਜੀ। ਹੁਣ ਡੀਐਚ ਨੂੰ ਕਬਜ਼ਾ ਤਾਂ ਦੇਵਾਂਗੇ ਜੇ ਆਪਾਂ ਕੋਲ ਇਹਨਾਂ ਕੋਲੇ ਕੋਈ ਹੋਵੇ ਵੀ ਹਾਂ ਵੀ ਸਟੇ ਨਹੀਂ ਹੈ ਕੋਈ ਦੇਣਾ ਹੀ ਪੈਣਾ।
ਕੋਰਟ ਕੇਸ ਚੱਲਦਾ ਜੀ, ਬਾਬਾ ਜੀ ਤੁਸੀਂ ਸਿਆਣੇ ਹੋ।
ਤੇ ਚੱਲਦਾ ਪਰ
ਜਦੋਂ ਕੋਰਟ ਕੇਸ ਚੱਲਦਾ ਉਦੋਂ ਪੁਲਿਸ ਦਾ ਕਸਰ ਗੱਲ ਖਤਮ ਹੋ ਜਾਂਦੀ ਆ, ਪਰ ਤੁਸੀਂ ਕਿਸੇ ਮੇਰੇ ਕਹਿੰਦਾ
ਪਰ ਸਟੇ ਨਹੀਂ ਹੈਗੀ ਕੋਈ
ਅਸਲ 'ਚ ਪਤਾ ਕੀ ਸਾਹਿਬ ਨੇ ਆਰਡਰ ਦਿੱਤਾ ਹੋਇਆ, ਜਿਹੜਾ ਤੁਹਾਡਾ ਕੋਰਟ ਕੇਸ ਚੱਲ ਰਿਹਾ, ਇਹ ਐਵੇਂ ਹੀ ਚੱਲਦਾ ਰਹੂਗਾ।
ਹਾਂ ਹਾਂ ਜੀ ਜੀ ਜੀ
ਕੱਲ ਨੂੰ ਕੋਰਟ ਇਹਦੇ ਤੇ ਆਰਡਰ ਕਰ ਦੇਗੀ, ਅਸੀਂ ਉਹਨੂੰ ਇੰਪਲੀਮੈਂਟ ਕਰ ਦਾਂਗੇ।
ਕੱਲ ਕੱਲ ਉਹਨਾਂ ਦੇ ਖਿਲਾਫ ਵੀ ਹੋ
ਹਾਂ
ਜਿਹੜਾ ਜੋ ਕੋਰਟ ਤੇ
ਸਕਦਾ ਵਾ।
ਹੂੰ
ਜਿਹੜਾ ਤੁਹਾਡਾ ਇਹ ਕੇਸ ਚੱਲ ਰਿਹਾ ਹੈਗਾ, ਜਿਹੜਾ ਵੀ ਇਹਦੇ ਵਿੱਚ ਆਰਡਰ ਆਊਗਾ, ਫਿਰ ਉਹ ਇੰਪਲੀਮੈਂਟ ਹੋ
ਕਹਿੰਦਾ ਐਸਾ ਕੱਲ ਨੂੰ ਇਹਨਾਂ ਦੇ ਅਗੇਂਸਟ ਵੀ ਹੋ ਸਕਦਾ ਜੀ, ਖਾਲੀ ਇਹਨਾਂ
ਦੇਖੋ ਪਤਾ
ਹਾਂ, ਇਹਨਾਂ ਤੋਂ ਵੀ ਕਰਾ ਲਾਂਗੇ ਆਪਾਂ।
ਤੋਂ ਵੀ ਕਰਾ ਵੀ ਚਲੋ ਖਾਲੀ ਕਰੋ।
ਬਾਬਾ ਜੀ ਗੱਲ ਪਤਾ ਕੀ, ਜਿਹੜਾ ਸ਼ਰਵਣ ਸਿੰਘ ਸਾਡਾ ਭਾਈ, ਉਹ ਡੈਥ ਹੋ ਗਈ।
ਹੂੰ ਹੂੰ
ਅਸਲ ਚੋਂ ਕਈ ਸਾਲਾਂ ਤੋਂ ਪਹਿਲਾਂ ਤਾਂ ਬਿਮਾਰ ਸੀ, ਠੀਕ ਹੈ, ਇਹਨਾਂ ਨੂੰ ਵੀ ਪਤਾ, ਠੀਕ ਹੈ ਜੀ।
ਠੀਕ ਹੈ, ਠੀਕ। ਹੂੰ।
ਇੱਥੇ ਇਹਨਾਂ ਦੇ ਕਈ ਸਤਿਕਾਰਯੋਗ ਮੀਆਂ ਜੀ, ਉਹਨਾਂ ਨੂੰ ਵੀ ਦੱਸਿਆ ਵੀ ਬੈਠ ਕੇ ਫਾਇਦਾ ਕੋਈ ਜਿਹੜਾ।
ਹਾਂਜੀ ਖਾਲਸਾ ਜੀ, ਜਿਹੜੇ ਸਬੰਧ ਵਿੱਚ ਅੱਜ ਤੁਸੀਂ ਗੁਰਦੁਆਰਾ ਸਾਹਿਬ ਇਕੱਤਰ ਹੋਏ ਹੋ, ਕੋਰਟ ਦੇ ਅਧਿਕਾਰੀ ਵੀ ਤੁਹਾਡੇ ਕੋਲ ਆਏ ਆ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਵਾ ਵੀ ਆਹ ਜਿਹੜੀ ਜਗ੍ਹਾ ਤੇ ਸਾਡਾ ਕਬਜ਼ਾ ਹੋ ਚੁੱਕਿਆ ਜਾਂ ਮਤਲਬ ਅਸੀਂ ਜਿੱਤ ਚੁੱਕੇ ਆ, ਤੇ ਕੀ ਤੁਹਾਡੀ ਕੋਰਟ ਦੇ ਕਰਮਚਾਰੀਆਂ ਨਾਲ ਗੱਲਬਾਤ ਹੋਈ ਹੈ ਤੇ ਆਪਣਾ ਕੀ ਫੈਸਲਾ ਜੀ?
ਦੇਖੋ ਜੀ, ਜਿਹੜੇ ਅ, ਕੋਰਟ ਦੇ ਕਰਮਚਾਰੀ ਆਏ ਆ ਜਾਂ ਪ੍ਰਸ਼ਾਸਨ ਆਇਆ, ਡੀਐਸਪੀ ਸਾਹਿਬ ਨਾਲ ਵੀ ਬੈਠ ਕੇ ਸਾਡੀ ਗੱਲਬਾਤ ਹੋਈ ਆ, ਕਿਉਂਕਿ ਅਸੀਂ ਅ, ਜਿਹੜਾ ਕੋ- ਕਾਨੂੰਨ ਆ, ਕਾਨੂੰਨ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਕੋਰਟ ਦਾ ਵੀ ਸਤਿਕਾਰ ਕਰਦੇ ਹਾਂ, ਸਨਮਾਨ ਕਰਦੇ ਹਾਂ, ਕਿਉਂਕਿ ਕਾਨੂੰਨ ਤੋਂ ਬਾਹਰ ਨਹੀਂ, ਕਾਨੂੰਨ ਦੇ ਦਾਇਰੇ ਤੋਂ ਜੋ ਵੀ ਕੁਝ ਹੋਊਗਾ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਹੋਊਗਾ। ਅੱਜ ਜਿਹੜਾ ਅਸੀਂ ਹੁਣ ਸਾਡੀ ਮੀਟਿੰਗ ਹੋਈ ਆ, ਉਹਦੇ ਵਿੱਚ ਅਸੀਂ ਉਹਨਾਂ ਤੋਂ ਟਾਈਮ ਮੰਗਿਆ ਹੈ।
ਜੀ।
ਕੋਰਟ ਤੋਂ ਅਸੀਂ ਟਾਈਮ ਮੰਗਿਆ ਵੀ ਸਾਨੂੰ ਥੋੜਾ ਟਾਈਮ ਦਿੱਤਾ ਜਾਵੇ। ਜਿਹੜਾ ਸਾਨੂੰ ਟਾਈਮ ਮਿਲਦਾ ਹੈ, ਉਸ ਟਾਈਮ ਦੇ ਵਿੱਚ ਅਸੀਂ ਆਪਣੇ ਜਿਹੜੇ ਸਾਡੇ ਅਹ, ਮੁਖੀ ਨੇ ਜਥੇਦਾਰ, ਉਹਨਾਂ ਦੇ ਨਾਲ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਜਿਵੇਂ ਮੇਰੇ ਨਾਲ ਅਹ, ਆਪਣਾ ਜਥੇਦਾਰ ਲਖਵੀਰ ਸਿੰਘ ਨੇ ਬੁੱਢੇ ਦਲ ਤੋਂ, ਬਾਬਾ ਬਲਵੀਰ ਸਿੰਘ ਉਹਨਾਂ ਵੱਲੋਂ, ਇਹ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਵੀ ਇਸ ਮਸਲੇ ਤੇ ਕੀ ਹੋਣਾ ਚਾਹੀਦਾ।
ਜੀ,
ਤੇ ਮੈਂ ਆਪਣੇ ਵੱਲੋਂ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਜਿਹੜੇ ਅਹ, ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਆ, ਉਹਨਾਂ ਦੇ ਨਾਲ ਵੀ ਮੈਂ ਸੰਪਰਕ ਕਰਾਂਗੇ, ਅਸੀਂ ਬੈਠ ਕੇ ਮੀਟਿੰਗ ਕਰਾਂਗੇ। ਤੇ ਆਪਣੇ ਪ੍ਰਧਾਨ ਜੀ ਨੇ ਅਹ, ਗੁਰਮਤਿ ਗ੍ਰੰਥੀ ਸਭਾ ਦੇ, ਇਹ ਵੀ ਆਪਣੀ ਜਥੇਬੰਦੀ ਇਕੱਠੀ ਕਰਕੇ ਵਿਚਾਰ ਵਟਾਂਦਰਾ ਕਰਨਗੇ।
ਤੁਸੀਂ ਇਸ ਤੋਂ ਅੱਗੇ ਜਿਹੜੀ ਵੱਡੀ ਕੋਰਟ ਦੇ ਵਿੱਚ ਜਾਣ ਦਾ ਰੁਖ ਕਰੋਗੇ ਤੁਸੀਂ?
ਹਾਂ, ਜੇ ਸਾਨੂੰ ਸਮਾਂ ਮਿਲਿਆ ਤੇ ਉਹ ਅਸੀਂ ਜ਼ਰੂਰ ਅ, ਕੋਸ਼ਿਸ਼ ਕਰਾਂਗੇ ਵੀ ਅਸੀਂ ਅੱਗੇ ਕੋਰਟ ਦੇ ਵਿੱਚ ਜਾਈਏ, ਕਾਨੂੰਨ ਲੜਾਈ ਲੜਾਂਗੇ।
ਕਿਉਂਕਿ ਕਾਨੂੰਨੀ ਲੜਾਈ ਜਿਹੜੀ ਉਹ ਤਾਂ ਲੜਨੀ ਪੈਣੀ ਹੈ, ਜੇ ਮਾਨਯੋਗ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਕੋਈ ਵੀ ਆਰਡਰ ਕੀਤਾ ਵਾ, ਉਹ ਤਾਂ ਤੁਸੀਂ ਮੰਨਣਾ ਹੀ ਪੈਣਾ ਨਾ।
ਬਿਲਕੁਲ ਬਿਲਕੁਲ, ਹਾਂ, ਉਹ ਉਹ ਲੜਾਂਗੇ ਅਸੀਂ, ਉਹ ਲੜਾਂਗੇ ਅਸੀਂ ਜੇ ਜੇ ਸਾਨੂੰ
ਬਾਕੀ ਜੋ ਧਾਰਮਿਕ ਸੰਸਥਾ ਦੇ ਮੁਖੀਆਂ ਦਾ ਵੀ ਤੁਸੀਂ ਅੱਗੇ ਜਾ ਕੇ ਗੱਲ ਕਰੋ
ਬਿਲਕੁਲ ਬਿਲਕੁਲ ਵੀ ਹੋ ਸਕਦਾ ਵੀ ਅਸੀਂ ਜੇ ਸਾਡੇ ਗੱਲਬਾਤ ਹੋਈ ਤਾਂ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਵਾਂਗੇ ਇਸ ਮਾਮਲੇ ਨੂੰ, ਕਿਉਂਕਿ ਪ- ਤਕਰੀਬਨ ਪੈਂਤੀ ਚਾਲੀ ਸਾਲ ਤੋਂ ਲੈ ਕੇ ਗੁਰੂ ਸਾਹਿਬ ਬਿਰਾਜਮਾਨ ਨੇ ਤੇ ਅਸੀਂ ਕਹਿੰਦੇ ਹਾਂ
ਜੀ। ਇਹ ਚਾਲੀ ਸਾਲ ਤੋਂ ਇਹ ਜਗ੍ਹਾ ਦੇ ਉੱਤੇ ਧਾਰਮਿਕ ਸਥਾਨ ਬਣੇ ਹੋਏ ਗੁਰਦੁਆਰਾ ਸਾਹਿਬ?
ਹਾਂ, ਇਹ ਕਹਿ ਰਹੇ ਨੇ ਵੀ ਚਾਲੀ ਸਾਲ ਤੋਂ, ਮੈਨੂੰ ਤਾਂ ਜ਼ਿਆਦਾ ਹੀ ਹੋ ਗਿਆ ਮੇਰੇ ਖਿਆਲ ਦੇ ਵਿੱਚ, ਉੱਨੀ ਸੌ ਚੌਂਤੀ ਦੇ ਵਿੱਚ ਕਹਿੰਦੇ ਨੇ ਵੀ ਅਹ, ਪ੍ਰਕਾਸ਼ ਕੀਤਾ ਸੀ।
ਜੀ।
ਬਾਕੀ ਇਹ ਵੀ ਆ ਵੀ ਜਿਹੜੀਆਂ ਜਗਰਾਉਂ ਦੇ ਵਿੱਚ ਘੱਟੋ ਘੱਟ ਸੱਤ ਅੱਠ ਐਸੇ ਗੁਰਦੁਆਰੇ ਨੇ ਜਿਹੜੇ ਮਸੀਤਾਂ ਦੇ ਵਿੱਚ ਬਣੇ ਹੋਏ, ਉਹਨਾਂ ਦਾ ਕਿਸੇ ਦਾ ਕੋਈ ਪ੍ਰੋਬਲਮ ਨਹੀਂ ਕਿ ਕੇਵਲ ਇਹੀ ਆ।
ਪਿੱਛੇ ਜੇ ਬਾਬਾ ਜੀ ਕੋਈ ਇਹ ਵੀ ਗੱਲਬਾਤ ਹੋਈ ਆ ਵੀ ਤੁਹਾਨੂੰ ਇਹ ਜਗ੍ਹਾ ਖਾਲੀ ਕਰਨ ਦੇ ਇਸ ਦੇ ਵਿੱਚ ਕੋਈ ਹੋਰ ਜਗ੍ਹਾ ਦੇ ਉੱਤੇ ਪਲਾਟ ਦਿੱਤਾ ਜਾਵੇ ਆਪਣੀ ਵਕਫ ਬੋਰਡ ਵੱਲੋਂ?
ਉਹ ਉਦੋਂ ਇਹਨਾਂ ਨੇ ਕਿਹਾ ਸੀਗਾ, ਆਫਰ ਕੀਤੀ ਸੀ, ਅਹ, ਪਰਿਵਾਰ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਸੀਗਾ, ਪਰ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਹੋਈ ਉਹਦਾ ਨਹੀਂ ਮੈਨੂੰ ਕੋਈ ਜਾਣਕਾਰੀ ਨਹੀਂ ਵੀ ਉਸ ਤੋਂ ਬਾਅਦ ਕੀ ਗੱਲਬਾਤ ਹੋਈ।
ਅੱਛਾ, ਜੇ ਤੁਹਾਡੇ ਇਸ ਫੈਸਲੇ ਤੋਂ ਬਾਅਦ ਉਧਰੋਂ ਜਿਹੜਾ ਦਿੱਤਾ ਹੋਇਆ ਸਮਾਂ ਖਤਮ ਹੋ ਜਾਂਦਾ, ਜੇਕਰ ਕਿਸੇ ਮਸਲੇ ਤੇ ਨਾ ਪਹੁੰਚਿਆ, ਫਿਰ ਅਗਲਾ ਤੁਹਾਡੀ ਕੀ ਰਣਨੀਤੀ ਹੈ?
ਅਗਲੀ ਰਣਨੀਤੀ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਅਹ, ਆਪਣੇ ਜਿਹੜੇ ਸਾਡੇ ਜਥੇਦਾਰ ਨੇ, ਦਲਾਂ ਦੇ ਮੁਖੀ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ। ਉਹ ਜੋ ਸਾਨੂੰ ਸੰਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਜਿਹੜਾ ਵੀ ਉਹ ਅੱਗੇ ਕਾਰਵਾਈ ਜਿਹੜੀ ਕਰਾਂਗੇ।
ਠੀਕ।